ਰੈੱਡ ਫਲੈਗ, ਗ੍ਰੀਨ ਫਲੈਗ ਕਿਆ ਹੋਤਾ ਹੈ?
ਉਹ ਵਾਹ ਬੱਬੂ, ਕਿਵੇਂ ਐ?
ਕੀ ਹਾਲ ਨੇ ਬਾਲੀ ਜੀ?
ਕੀ ਲੱਭੀ ਜਾਣਾ ਤੂੰ?
ਉਹ ਕੁਛ ਨਹੀਂ ਯਾਰ, ਕੱਲ ਯੂਨੀਵਰਸਿਟੀ ਪੇਪਰ ਸੀ ਮੇਰਾ।
ਅੱਛਾ।
ਉੱਥੇ ਕੁੜੀਆਂ ਮੁੰਡੇ ਇੱਕ ਦੂਜੇ ਨੂੰ ਕਰੀ ਜਾਣ, ਜਿਹੜੀਆਂ ਆਹ ਜੋੜੇ ਜਿਹੇ ਬਣੇ ਫਿਰਦੇ ਨੇ ਨਵੇਂ।
ਅੱਛਾ।
ਇੱਕ ਦੂਜੇ ਨੂੰ ਕਰੀ ਜਾਣ, ਤੂੰ ਮੇਰੇ ਲਈ ਗ੍ਰੀਨ ਫਲੈਗ ਆ, ਤੂੰ ਮੇਰੇ ਲਈ ਰੈੱਡ ਫਲੈਗ ਆ। ਮੈਂ ਤਾਂ ਉਹ ਤੇ ਮੱਥਾ ਮਾਰਦਾ ਸੀ, ਦੇਖਦਾ ਸੀ ਵੀ ਕੀ ਆ ਇਹ।
ਅੱਛਾ। ਫਿਰ ਕੀ ਨਿਕਲਿਆ ਕੁਛ ਫਿਰ?
ਇਹ ਤਾਂ ਸਾਲੀਆਂ ਹੋਰ ਹਰੀਆਂ ਪੀਲੀਆਂ ਬੋਤਲਾਂ ਨਿਕਲੀ ਜਾਂਦੇ ਨੇ।
ਉਹ ਰੈੱਡ ਫਲੈਗ ਗ੍ਰੀਨ ਫਲੈਗ ਦਾ ਮਤਲਬ ਮੈਂ ਦੱਸਾਂ ਤੈਨੂੰ?
ਕੀ ਹੁੰਦਾ ਹੈ?
ਰੈੱਡ ਫਲੈਗ ਗ੍ਰੀਨ ਫਲੈਗ ਦਾ ਮਤਲਬ ਮੈਂ ਦੱਸਦਾ ਤੈਨੂੰ।
ਹਾਂ।
ਇਹ ਪਤਾ ਕੀ ਹੁੰਦਾ ਬੱਬੂ?
ਹੂੰ।
ਜਿਵੇਂ ਹੁਣ ਆਪਾਂ ਦੋਵੇਂ ਬੈਠੇ ਆ, ਹਨਾ?
ਹੂੰ।
ਹੁਣ ਮੈਂ ਤੇਰੇ ਕੋਲੇ ਆਇਆ, ਜੇ ਤਾਂ ਤੂੰ ਮੈਨੂੰ ਕਹੇਗਾ ਯਾਰ ਆ ਗਿਆ ਯਾਰ ਪਾਲੀ, ਵੀ ਹੁਣ ਤਾਂ ਸਾਲਾ ਮੇਰਾ ਕੰਮ ਬਣੂ, ਹੁਣ ਨਹੀਂ, ਹੁਣ ਤਾਂ ਪਾਲੀ ਆ ਗਿਆ, ਹੁਣ ਤਾਂ ਕੋਈ ਨਾ ਕੋਈ ਹੱਲ ਨਿਕਲ ਆਊ।
ਹਾਂ। ਵੀ ਚੰਗੇ ਪੈ- ਪੈੜੇ ਵਾਲਾ।
ਹਾਂ, ਚੰਗੇ ਪੈੜੇ ਵਾਲਾ।
ਹੂੰ। ਹੂੰ।
ਮਤਲਬ ਮੈਂ ਤੇਰੇ ਲਈ ਗ੍ਰੀਨ ਫਲੈਗ ਆ। ਹੁਣ ਉਹੀ ਤੂੰ ਉਲਟਾ ਕਰ ਦੇ, ਹੁਣ ਮੈਂ ਤੇਰੇ ਲਈ ਆ ਗਿਆ ਦੁਬਾਰੋਂ ਫੇਰ, ਹਨਾ?
ਹੂੰ।
ਤੂੰ ਮੈਨੂੰ ਕਹੇ ਯਾਰ ਆਹ ਸਾਲਾ ਕਿੱਧਰੋਂ ਆ ਗਿਆ ਯਾਰ, ਵੀ ਹੁਣ ਨਹੀਂ ਸਾਲਾ ਕੰਮ ਬਣਦਾ, ਉਹਨੂੰ ਮੈਂ ਕਹਿ ਦਿੰਦਾ ਰੈੱਡ ਫਲੈਗ।
ਜਿਹਨੂੰ ਆਪਾਂ, ਹਾਂ, ਜਿਹਦਾ ਆਪਾਂ ਕਹਿੰਦੇ ਆ ਵੀ ਕਾਲੇ ਮੂੰਹ ਵਾਲਾ ਕਹਿ ਦਿੰਦੇ ਆਪਾਂ।
ਆਹ ਚੀਜ਼ ਹੁੰਦੀ ਆ। ਕਾਲੇ ਮੂੰਹ ਵਾਲਾ ਕਹਿ ਦਿੰਦੇ ਜਿਵੇਂ ਆਪਾਂ, ਹਾਂ।
ਅੱਛਾ।
ਉਹ ਕਹਿ ਨਹੀਂ ਦਿੰਦੇ ਸਾਲਾ ਬੇਭਾਗ ਆ ਗਿਆ, ਹੁਣ ਨਹੀਂ ਕੋਈ ਕੰਮ ਬਣਦਾ।
ਉਹਨੂੰ ਆਪਾਂ ਮਤਲਬ ਚੰਗੇ ਆ, ਚੰਗੇ ਪੈੜੇ ਵਾਲੇ ਨੂੰ ਤਾਂ ਕਹਿੰਦੇ ਆ ਹਰਾ ਝੰਡਾ, ਉਹ ਦੂਜਿਆਂ ਨੂੰ ਆਪਾਂ ਲਾਲ ਝੰਡਾ।
ਹਰਾ ਝੰਡਾ, ਲਾਲ ਝੰਡਾ, ਹਾਂ।
ਅੱਛਾ।
ਬਸ ਉਹ ਅੰਗਰੇਜ਼ੀ ਚ ਕਹਿ ਦਿੰਦੇ ਨੇ ਰੈੱਡ ਫਲੈਗ ਗ੍ਰੀਨ ਫਲੈਗ।
ਉਹ ਮੈਂ ਤੇ ਗੂਗਲ ਤੇ ਤੜਕੇ ਦਾ ਮੱਥਾ ਮਾਰੀ ਜਾਂਦਾ।
ਉਹ ਤਾਂ ਤੂੰ ਮੈਨੂੰ ਪੁੱਛ ਲੈਂਦਾ ਯਾਰ ਬੱਬੂ।
ਉਹ ਮਹਾ ਚੱਲ ਕੀ ਪੁੱਛਾਂਗੇ। ਤਾਂ ਤੂੰ ਕੀ ਆ ਹੁਣ? ਤੂੰ ਰੈੱਡ ਆ ਕਿ ਗ੍ਰੀਨ ਆ?
ਮੈਂ ਰਿਲੇਸ਼ਨਸ਼ਿਪ ਚ ਤਾਂ ਯਾਰ ਬੱਬੂ ਮੈਨੂੰ ਪਤਾ ਨਹੀਂ ਮੈਂ ਰੈੱਡ ਫਲੈਗ ਆ ਕਿ ਗ੍ਰੀਨ ਫਲੈਗ ਆ, ਪਰ ਯਾਰ ਘਰਦਿਆਂ ਲਈ ਮੈਂ ਰੈੱਡ ਫਲੈਗ ਹੀ ਆ ਯਾਰ ਬੱਬੂ।
ਹਾਂ। ਅੱਛਾ। ਕਿਉਂ?
ਤੂੰ ਇਹ ਦੇਖ ਯਾਰ ਬੱਬੂ, ਮੈਂ ਛੱਬੀ ਸਤਾਈ ਸਾਲ ਦੀ ਉਮਰ ਹੋ ਗਈ ਮੇਰੀ, ਹਨਾ?
ਹੋ ਗਈ।
ਨਾ ਸਾਲਾ ਕੋਈ ਕੰਮ ਨਾ ਕਾਰੋਬਾਰ ਯਾਰ।
ਹੂੰ। ਹੂੰ।
ਘਰਦਿਆਂ ਨੂੰ ਯਾਰ ਬਹੁਤ ਉਮੀਦਾਂ ਨੇ ਮੇਰੇ ਤੋਂ, ਹਨਾ? ਨਾ ਸਾਲੀਆਂ ਉਹ ਪੂਰੀਆਂ ਹੋ ਰਹੀਆਂ ਨੇ, ਨਾ ਮੈਂ ਕੋਈ ਰਿਸਪੌਂਸਿਬਿਲਟੀ ਸਾਂਭ ਸਕਦਾ, ਹਨਾ? ਮੈਂ ਇੰਨਾ ਲਾਇਕ ਹੋਇਆ ਨਹੀਂ ਹਾਲੇ ਯਾਰ। ਤੂੰ ਇਹ ਦੇਖ ਯਾਰ ਬੱਬੂ,
ਹੂੰ।
ਮੇਰੇ ਨਾਲ ਦੇ ਸਾਰਿਆਂ ਦੇ ਵਿਆਹ ਹੋ ਗਏ, ਸਾਰੇ ਆਪਦੇ ਕੰਮਾਂ ਕਾਰਾਂ ਤੇ ਸੈੱਟ ਹੋ ਗਏ, ਮੈਂ ਉੱਥੇ ਹੀ ਖੜਾ ਯਾਰ ਬੱਬੂ, ਹਨਾ?
ਹੂੰ।
ਰੈੱਡ ਫਲੈਗ ਤਾਂ ਯਾਰ ਮੈਂ ਹੈਗਾ, ਸਮਝਦਾ?
ਹੂੰ।
ਇਹੋ ਜਿਹੇ ਹਾਲਾਤ ਹੋਏ ਪਏ ਨੇ ਯਾਰ, ਦੇਖ ਲੈ ਬੱਬੂ ਮੇਰੇ, ਨਾ ਮੈਂ ਘਰਦਿਆਂ ਤੋਂ ਪੈਸੇ ਮੰਗ ਸਕਦਾ, ਨਾ ਮੈਂ ਉਹਨਾਂ ਨੂੰ ਦੇ ਹੀ ਸਕਦਾ। ਘਰਦਿਆਂ ਦੇ ਸਹਾਰਾ ਬਣਨ ਦੀ ਉਮਰ 'ਚ ਯਾਰ ਉਹਨਾਂ ਤੇ ਬੋਝ ਬਣ ਕੇ ਬੈਠਾ ਹੋਇਆ ਮੈਂ। ਰੈੱਡ ਫਲੈਗ ਤਾਂ ਹੈਗਾ ਯਾਰ ਮੈਂ।
ਚੱਲ ਕੋਈ ਗੱਲ ਨਹੀਂ, ਪਰਮਾਤਮਾ ਸਭ ਤੇ ਟਾਈਮ ਲੈ ਕੇ ਆਊਗਾ। ਤੇ ਹੋਰ ਸੁਣਾ?
ਹੋਰ ਵਧੀਆ ਬੱਬੂ, ਤੂੰ ਦੱਸ।
ਹਾਂ, ਠੀਕ ਆ ਬਾਈ।
ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਹਮਕੋ ਤੁਮਕੋ ਲਾ ਰੱਖੀ ਤਾਂ ਹਿੰਦੀ ਜਿਹੀ ਚ ਪਤਾ ਨੀ।
ਉਹ ਮੈਂ ਤਾਂ ਤੈਨੂੰ ਦੱਸੀ ਜਾਂਦਾ ਵੀ ਮੈਂ ਤਾਂ ਗੂਗਲ ਤੇ ਆਹੀ ਮੱਥਾ ਮਾਰਦਾ ਰੈੱਡ ਫਲੈਗ ਤੇ ਗ੍ਰੀਨ ਫਲੈਗ ਦਾ, ਤੇ ਉੱਤੋਂ ਦੀ ਤੂੰ ਆ ਗਿਆ ਤੇ ਗੱਲ ਇਹ ਮੈਨੂੰ ਵੀ ਭਾਈ ਪਤਾ ਲੱਗ ਗਿਆ ਹੁਣ।
ਅੱਛਾ ਅੱਛਾ। ਚੱਲ ਕੋਈ ਨੀ।
ਹੂੰ।
ਹੋਰ ਦੱਸ।
ਹਾਂ, ਵਧੀਆ ਬੱਲੀ, ਠੀਕ ਹੈ।